గాస్య నామ్ పనీదిదిద్ని ? పాన్య కాదేదో�్రిదిది ! కలిమీ వనిస్య ? ఏిదిదిదెయా ! కిరిదిదని ఏంద % 4000 ? కారు పన్రారే మనీ తపర౭ల్ కరు ?? ਹਾਂ ਤੂੰ ਮੈਨੂੰ ਫੋਨ ਤਾਂ ਕਰਦੀ ਨਹੀਂ ਕਿ ਭਾਈ ਯਾਰ ਮੇਰੇ ਕੋਲ ਐਸੇ ਪੈਸੇ ਨਹੀਂ ਮੈਨੂੰ ਖਾਣ ਲੱਗਣੇ ਪਹਿਲਾ ਪਹਿਲਾ ਮੇਰੀ ਤਾਂ ਇੱਕ ਮਿੰਟ ਪਹਿਲੇ ਮੈਂ ਤਾਂ ਤੈਨੂੰ ਕੰਮ ਰੋਜ਼ੇ ਫੋਨ ਕਰਾਂ ਤੂੰ ਕਹਿੰਦੇ ਟਾਈਮ ਨਹੀਂ ਤੇ ਇਹ ਮੈਨੂੰ ਕੀ ਪੁੱਛ ਤੁਹਾਡੇ ਘਰ ਕੌਣ ਕੌਣ ਹੁੰਦਾ ਨਹੀਂ ਕੌਣ ਕੌਣ ਆ ਜਾਂ ਤੂੰ ਤੁਸੀਂ ਮੈਨੂੰ ਕਹਿੰਦੇ ਜਿੰਦ ਉੱਦਣ ਕਰਦੇ ਨਹੀਂ ਹੈਗੇ ਤੁਸੀਂ ਨਹੀਂ ਨਹੀਂ ਤੂੰ ਮੈਨੂੰ ਮੈਸਜ ਕਰ ਤਾਂ ਮਾਰੇ ਛੱਡਦੀਆਂ ਫਿਰ ਮੈਂ ਆਪੇ ਫੋਨ ਕਰ ਲਵਾਂ ਨਹੀਂ ਮੈਨੂੰ ਕਿੱਦਾਂ ਮਾਰਾਂ ਮੇਰੇ ਕੋਲ ਤਾਂ ਪੈਸੇ ਨਹੀਂ ਭੈਂਦੀ ਜਿਆਦਾ ਛੜੇ ਜਿਆਦਾ ਕਰ ਤੇ ਪਹਿ ਕਦੀ ਬੰਦਾ ਹੁੰਦੇ ਨਹੀਂ ਤੇਰੇ ਪੈਸੇ ਨਹੀਂ ਤੁਸੀਂ ਯਾਰ ਪਵਾ మరిగే వేగ మన్ను పాము థాడిగా్ కరుసాం మేరి గాసా బిను మను నా మరదిం నా మారదిం పాలా మేరి గాస్ానా తుమ్నాను మాంగిషేం సిం మాంగిగాస్యం మేరి ਦੇਨ ਜਿੱਦੜਾ ਮੇਰਾ ਭੈ ਉਹਦੇ ਤੇ ਤੁਸੀਂ ਆ ਪਰ ਮੈਂ ਤੈਨੂੰ ਕਦੇ ਨਹੀਂ ਚੜ੍ਹ ਕਰਦੀ ਜੀ ਹਾਂ ਹਾਂ ਉਹ ਸੁਣਾ ਕੇ ਦੋ ਜੇ ਤੁਸੀਂ ਮੈਨੂੰ ਦੇਤਾ ਤਾਂ ਓਖਾ ਰੇ ਸੇ ਮਰ ਜਾਣਾ ਜੇ ਤੁਸੀਂ ਮੈਨੂੰ ਤੋਂ ਖਾ ਦੇਤਾ ਮੈਂ ਨਹੀਂ ਤੇ ਨਹੀਂ ਓਖਾ ਦਿੰਦਾ ਮੈਂ ਤੈਨੂੰ ਪਤਾ ਕਰਦਾ ਰੱਖਣੀ ਚਾਹੁੰਦਾ ਫਿਰ ਨਹੀਂ ਦੱਸਣ ਜਾਉਂਦਾ ਇੱਕ ਗੱਲ ਹੋਰ ਹੈ ਮੇਰੀ ਹਾਂ ਹਾਂ ਤੁਸੀਂ ਕਿਸੇ ਮੋੜਿਆਂ ਨੂੰ ਦੱਸਣਾ ਨਹੀਂ ਕਿ ਮੇਰੀ ਇਹ ਫਰੈਂਡਸ਼ਿਪ ਹੈ ਚ ਪਹਿਲਾਂ ਮੇਰੀ ਗੱਲ ਸੁਣਾ ਮੈਂ ਅਜੇ ਕਿਸੇ ਨੂੰ ਦੱਸਿਆ ਨੇ ਦੱਸਣੀਆਂ ਮੈਂ ਦੱਸਣਾ ਗੱਲਿਆ ਮੈਨੂੰ ਮੈਨੂੰ ਬਤਨਾਮੀ ਕਰਨ ਦੀ ਲੋੜ ਨਹੀਂ ਨਾ ਆਪਣੀ ਨਜ਼ਰੀ ਕਰਾਉਣ ਦੀ ਲੋੜ ਨਹੀਂ ਨਾਲੇ ਇੱਕ ਗੱਲ ਹੋਰ ਤੁਹਾਡੀ ਹੋਰ ਕਿਸੇ ਕੂੜੇ ਨਾਲ ਨਹੀਂ ਹੋਣੀ ਚਾਹੀਦੀ ਯਾਰ ਤੂੰ ਉਹੀ ਗੱਲ ਕਰਦੀ ਐ ਮੈਨਾਂ ਦਾ ਮੈਨੂੰ ਕੋਈ ਹੈ ਹੀ ਨਹੀਂ ਤੂੰ ਭਰਾ ਨਹੀਂ ਮੇਰੇ ਰਾਖਾ ਰੱਖ ਲਈਆ ਨਹੀਂ ਮੈਂ ਮੈਂ ਤਾਂ ਤੇਰੇ ਮੁੰਡੇ ਕਰੀ ਲੰਨੇ ਕਰੀ ਕਿਸਨਾਂ ਦੇ ਆ ਪੇਰੇ ਇੰਦਾਂ ਦਾ ਬਣਾ ਨਹੀਂ ਗਏ ਮੈਂ ਇਹ ਤੈਨੂੰ ਦੱਸਾਂ ਨੂੰ ਮੈਂ ਤੈਨੂੰ ਪਹਿਲਾਂ ਦੱਸ ਦਿੰਦਾ ਜੇ ਨਾ ਮੈਂ ਖਾਣਕ ਬਗ ਰੋਟੀ ਮੇਰੇ ਰੋਟੀ ਨਹੀਂ ਖਾਂਦੀ ਜੇ ਰਾਤ ਨੂੰ ਤੁਹਾਡੇ ਤੋਂ ਬਗੈਰ ਹਾਂ హలో పేనే కల్ మరణ ਤੇ ਨਾਲ ਤੇਰੇ ਮਮਾ ਦੇ ਪਹਿਪਹਿਲੇ ਮੈਨੂੰ ਰੋਜ਼ ਸ਼ਵੇਰ ਸਾਮ ਹਨਾ ਮੈਸਕਲ ਜ਼ਰੂਰ ਮਾਰਨੀ ਮਾਰਨੀ ਆ ਤਾਂ ਇਹ ਮੇਰੀ ਮੰਮੀ ਨਾ ਹੋਰੀ ਕੋਲ ਤਾਂ ਮੈਸਕਲ ਨੂੰ ਵੀ ਕੋਲ ਮੈਸਕਲ ਮਾਰ ਕੇ ਕੱਟ ਦੇਣੀ ਆ ਚੱਲ ਠੀਕ ਆ ਠੀਕ ਇੱਕ ਗੱਲ ਹੋ ਰਿਹਾ ਇਹ ਗੱਲ ਹੋ ਰਿਹਾ ਜਿੱਦਣ ਆ ਨਾ ਮੰਮੀ ਤੇ ਹਾਂ ਜਿੱਦਣ ਤੇਰੀ ਮੰਮੀ ਨਾ ਹੋਵੇ ਨਾ ਮੈਸਕਲ ਇੱਕ ਨਹੀਂ ਮਾਰਨੀ ਦੋ ਮਾਰਨੀ ਆ ਚੱਲ ਠੀਕ ਆ ਮੇਰੇ ਘਰ ਸਾਨੂੰ ਪਹਿਲਾਂ ਹੂੰ ਔਰ ਰੱਜ ਕੇ ਦੱਲਾ ਕਹਿੰਦਾ ਮਮਾ ਮੇਰੀ ਹੈਨੇਗੀ ਘਰ ਚੱਲ ਠੀਕ ਆ ਨਿਆਰੇ ਆ ਗਿਆ ਇਹ ਤਾਂ ਹਾਂ ਮੰਮੀ ਚੱਕ ਕੇ ਨਾ ਦੇ ਯੂ ਕਿ ਬਰਾਤ ਆਉਂਦੀ ਵੀ ਹੋਵੇ ਰਾਹ ਵਿੱਚ ਹੂੰ ਹੂੰ ਮੇਰੀ ਗੱਲ ਫੇਰ ਸੁਣ ਲੋ ਪਹਿਲਾਂ ਹਾਂ ਦਾਸਾ ਤੁਸੀਂ ਇੱਥੇ ਸ਼ਾਮ ਨੂੰ ਢੇੜਾ ਮਾਰਜਾ ਕਰੋ ਤਾਂ ਕਿੰਨੇ ਜਿਹੜਾ ਬਾਦ ਕੱਲ ਢੇੜਾ ਮਾਰੇ ਨਹੀਂ ਹਾਂ ਉਹ ਦੱਸਿਆ ਕਿ ਉਹ ਕਿ ਮੈਂ ਕੈਮੀ ਕੁਛ ਨਹੀਂ ਸਾਥ ਨਾ ਭੇਜ ਬਦਨਾਮੀ ਨਾ ਆ ਜਵੇ ਠੀਕ ਨਹੀਂ ਨਹੀਂ ਤੁਸੀਂ ਉਹ ਦਸਹਿਰ ਵਾਸਤੇ ਆ ਜਾ ਕਰੋ ਤਾਂ ਪਲੀਜ਼ ਸਹਿਰ ਵਾਦੇ ਲੋਕਾਂ ਨੂੰ ਸ਼ਕੀ ਜੇ ਪੈਣਾ ਸਾਥ ਪੈਣਾ ਜੇ ਨਾ ਪੱਖਣ ਵਾਲਾ ਨਹੀਂ ਉਹ ਦੋ ਤੁਸੀਂ ਆ ਜਾਂਦੇ ਜੇ ਮੈਂ ਘਰ ਹੁੰਦੀ ਉਹ ਤੁਸੀਂ ਆਉਂਦੇ ਵੀ ਨਹੀਂ ਹਾਣਾਵਾ ਕਰ ਹੈ ਹਾਣਾਵਾ ਹਾਂ ਨਾਇਆ ਫਰੀਸਾ ਨੇ ਮੰਮੀ ਚਾਹ ਕਹ ਰਹੀ। ਮੰਮੀ ਚਾਹ ਕਹ। ਨਹੀਂ ਨਾ ਮੈਂ ਤਰਕੇ ਆਣਾ ਇੱਧਰ ਦੀ ਕੰਮ ਕਿਉਂ ਨਾ। ਮੈਂ ਸਾਡੇ ਤੁਹਾਡੇ ਤਾਂ ਕੰਮ ਦਾ ਟਾਈਮ ਹੁੰਦਾ ਆ। ਹਾਂ। ਮੇਰੇ ਤੁਹਾਡੇ ਕੰਮ ਦਾ ਟਾਈਮ ਹੁੰਦਾ। ਸ਼ਾਮ ਦਾ ਨਹੀਂ ਕੰਮ ਤਾਂ 9 ਵਜੇ ਲੱਗੀ ਦਾ। ਅੱਛਾ। ਹੂੰ। ਅੱਛਾ ਪਹਿਲਾਂ ਦਸ ਰੋਟੀ ਖਾ ਲੈ। ਰੋਟੀਆਂ ਵੇਰੇ ਥੋੜਾ ਹੀ ਦੀਆ। ਹਾਂ। ਸੈਨ ਖਾਣੀ ਜਾ। ਦੇਖਾਂ ਮੈਨੂੰ ਪਤਾ ਸੀ ਤੂੰ ਰੋਟੀ ਨਹੀਂ ਖਾਦੀ ਆ ਜੀ। ਹੂੰ। ਮੈਂ ਮੇ ਰੋਟੀ ਮੱਸੀ ਖਾਦੀ ਆ। ਕੀ ਗੱਲ? ਤੁਸੀਂ ਮੇਰੇ ਤਬੀਅਤ ਬਾਰੇ ਪੁੱਛਦੇ ਹੋ ਮੈਨੂੰ ਕੀ ਹੋਇਆ ਨਹੀਂ ਹੋਇਆ ਕੀ ਆ ਮੈਂ ਪਤਾ ਕਿ ਮੈਂ ਬਿਮਾਰ ਰਹੀ ਮੈਂ ਤੁਹਾਡੇ ਤੋਂ ਬਗੈਰ ਪਹਿਲਾਂ ਮੈਂ ਦੱਸ ਪੁੱਛਾਂ ਪੁੱਛਾਂ ਗੱਲ ਮੈਂ ਕਿਹੜਾ ਪੁੱਛਣ ਦਾ ਟਾਈਮ ਹੈ ਦੱਸ ਪਹਿਲਾਂ ਮੈਂ ਅੱਛਾ ਤੂੰ ਸਤਾ ਰਾਜੀ ਕਿਸੇ ਵੀ ਨਹੀਂ ਮੇਰੇ ਪੱਛ ਸਕਦੇ ਤਾਂ ਮੈਂ ਮਰ ਜਾਵਾਂ ਉਹ ਪੁੱਛਾਂ ਕਿੱਥੇ ਦੱਸ ਹਾਏ ਮੇਰੀ ਜਾਨ ਨਹੀਂ ਯਾਰ ਦੱਸ ਪਹਿਲਾਂ ਟਾਈਮ ਕਦੀ ਆਉਣ ਫੋਨ ਦਾ ਟਾਈਮ ਲੱਗਾ ਦੱਸ ਪਹਿਲਾਂ ਓਏ ਹੋਏ ਮੈਂ ਤਾਂ ਕਹਿੰਨੀ ਮਰ ਜਾਵਾਂ ਤੂੰ ਤਾਂ ਨਾ ਅੱਜ ਤੱਕ ਟਾਈਮ ਹੀ ਨਹੀਂ ਲੱਗਦਾ ਇਹ ਤਾਂ ਮੇਰਾ ਮੇਰਾ ਤਾਂ ਟਾਈਮ ਖੁੱਲਿਆ ਤੂੰ ਆਪ ਮਾਰ ਰਹੀ ਹੈਂ ਗਾੜਾ ਸਮਾ ਕੇ ਕਿਉਂਕਿ ਤੇਰੀ ਤੇਰੀ ਜਾਨ ਤਾਂ ਦੀ ਬੱਧ ਪੈ ਰਹੀ ਆ ਉਹ ਮੇਰੀ ਗਾ ਤੇਰੀ ਮੈਂ ਮੰਨਦਾ ਤੇਰੀ ਮੈਂ ਪਰ ਜਿੰਨਾਂ ਤੂੰ ਸਾਨੂੰ ਪਿਆਰ ਕਰਦੀ ਉਹਨਾਂ ਕੇ ਤੈਨੂੰ ਐਸੀ ਕਰਦੇ ਆ ਠੀਕ ਨਹੀਂ ਹੋ ਦੱਸ ਪਹਿਲਾਂ ਨਹੀਂ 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 ਲੱਗਦੀ ਮੈਂ ਕਹਣੇ ਪੈ ਰਹੇ ਕਰਦੀ ਮੈਂ ਕਿਸੀ ਮੈਨੂੰ ਨਹੀਂ ਕਰਤਾ ਕੋਤੇ ਪਰ ਕੇ ਦੇਖ ਲਈਂ ਪਰ ਕੇ ਦੇਖ ਲਈਂ ਅੱਛਾ ਹੂੰ ਮੇਰਾ ਤਾਂ ਸੁੱਖ ਵੀ ਰੰਗ ਮੇਰਾ ਜਿੰਮ ਹੈ ਸਟੇਮ ਮੈਂ ਰਾਤ ਨੂੰ ਸੌਣੇ ਦਾ ਸੌਣੇ ਬਿਨਾਂ ਆਲ ਪੈ ਹੂੰ ਹੂੰ ਮੈਂ ਰਾਤ ਨੂੰ ਸੋਚਦੀ ਹੁੰਦੀ ਆ ਹਾਂ ਸਹੀ ਕੇ ਹੁਣਾ ਮੈਂ ਰਾਤ ਨੂੰ ਮੇ ਤਾਂ ਮਨ ਚੜ ਕੰਨੀ ਸਤ ਹੁੰਦੀ ਐਸ਼ ਕਰਦੀ ਹੁੰਦੀ ਹੂੰ ਹੂੰ ਜੋ ਉਹਣਾ ਕੋਈ ਆਪੇ ਕੋਈ ਆ ਜਾਣਾ ਜੋ ਮੈਂ ਰਾਤ ਨੂੰ ਖਾ ਦਿਨਾਂ ਮੈਂ ਤਾਂ ਮਨ ਦੇ ਲਗਾ ਦੇ ਸੁਣਨਾ ਪੈ ਜਾ ਆ ਜੀ ਆ ਕਿ ਮੈਂ ਅੱਜ ਮੈਂ ਰਾਤ ਨੂੰ ਅੱਜ ਆਓ ਨਹੀਂ ਯਾਰ ਮੇ ਮੰਨੀ ਹੁੰਦੀ ਕੋਈ ਨਹੀਂ ਨੀਂਦ ਦੀਆਂ ਗੋਲੀਆਂ ਦੇ ਕੇ ਮੈਨੂੰ ਇਹ ਸੋਚਦੀ ਆ ਕਿ ਫੇਰ ਦੁਨੀਆ ਤੋਂ ਦੂਰ ਚਲੀ ਜਾ ਜਿੱਥੇ ਤੂੰ ਹੋਵੇ ਤਾਂ ਮੈਂ ਹਾਂ ਮਾ ਬਸ ਇਹ ਕਿਤੇ ਬਾਂਡਾ ਮੁੰਡਾ ਕਿੱਥੇ ਜਾ ਰਿਹਾ ਹੈ ਇਹ ਨਾ ਨਾ ਜਾਰੀ ਆ ਗਿਆ ਇਹਦਾ ਵਾਂਡਾ ਹੁੰਦਾ ਕੱਢ ਲੈਂਦੇ ਮੈਂ ਜਾਣਾ ਇਹ ਫਗਵਾੜੀ ਕਿ ਮੈਂ ਤੇ ਮੈਂ ਨੰਬਰ ਹੀ ਕਿਹ ਉੱਥੇ ਦੱਸਿਆ ਤੁਹਾਡੇ ਕੋਲ ਹੈ ਰਹੀ ਹੈ ਮੇਰਾ ਨੰਬਰ ਨਹੀਂ ਇਹ ਕੋਲੇ ਲੈ ਆਣ ਉਹ ਮਮ ਨੀ ਨੀ ਫੇ ਮੈਂ ਉੱਥੇ ਦਿਨ ਫਗਵਾੜੀ ਰੱਖਣਾ ਨੀ ਨਾ ਨਾ ਪਿਆਰ ਤਾਂ ਮੈਂ ਨਹੀਂ ਚਾਹੀਦੇ ਬੰਦੇ ਜਾਣਾਂ ਮੈਂ ਚਾਹ ਠੀਕ ਆ ਮੈਂ ਤਾਂ 10 10 ਰੁਪਏ ਮੈਂ ਤੁਹਾਡੇ ਹੱਥ ਵਿੱਚ ਪਾਉਣ ਨੂੰ ਲੈਣ ਲੱਗੀ ਸੀ ਵੀ ਮੰਮੀ ਨੇ ਮੈਨੂੰ ਦੱਸੇ ਨਹੀਂ ਹੈਗੇ ਫੈਂ ਦੀਆ ਕਰਨਾ ਤੇ ਨੂੰ ਨਹੀਂ ਚਾਹੀਦਾ ਮਾ ਕੋ ਮੈਂ ਬਿਲੇਟ ਲੈਣ ਦਾ ਟੈਲੀ ਮਿਲਿਓ ਮਿਲਲੀ ਹਾਏ ਮੇਰੀ ਜਾਨ ਕਰੀਓ ਤੇ ਆ ਤੈਨੂੰ ਦਊਂਗਾ ਤੈਵੇਂ ਦਾਸ ਵਲਾ ਤੈਵੇਂ ਲੈ ਲੈਟ ਲੈਟ ਚਾਹੀਦਾ ਮੈਨੂੰ ਹੂੰ ਹੂੰ ਤੈਨੂੰ ਪੈਰਾ ਨਹੀਂ ਲੈ ਦੇ ਪੈਰਾ ਦੇ ਆ ਹਾਂ ਆਟਾ ਹਾਲੇ ਪੈਰਾ ਦੇ ਆ ਨਾ ਲੈ ਲੈ ਦੇ ਤੰਦੀ ਹਾਂ ਚਾ ਠੀਕ ਆ ਹਾਂ ਤੂੰ ਪਿਆਸ ਤੈਨੂੰ ਪੈਲਾ ਅਮਰੀਕਾ ਵਾਪਸ ਮੰਗੀ ਜਾਵਾਂਗੇ ਫੇਸ ਲੈ ਕੇ ਦਊਂਗਾ ਮੇਰੇ ਨਾਲ ਜਾਣਾ ਤੈ ਆਪੇ ਕਿਸੇ ਨਾਲ ਜਾਣੇ ඕ මැක ්‍රියම තා දෙන දියකයි තර දරස්තවයි දාව ය ජර නන උ්දක තුම කෙසදේ ඇදද කොයිනකොයි පත්තිිකට පයදයි නයි තුස අපේ ආද දනම ජදසයි මෙල්ල මුල්ලදක ට යන ජෙන මර්දි කළිය ලැබ බස පාල යිදිය රිගන අතු ගල හරයා හන්දස දස්සේනක ග දස ස ਕੋੜੀ ਜਾਂਦੀ ਸੀ ਕੁਛ ਨਹੀਂ ਸਾਨੂੰ ਕੋਈ ਹਣ ਗੱਲਾਂ ਕਰ ਲਈ ਨੇ ਹਾਂ ਕੀ ਹੋਇਆ ਜੋ ਬਾਤ ਤੇ ਮੇਰੇ ਹੰਦੈ ਖਾਚੋ ਜਾਂ ਨਹੀਂ ਨਹੀਂ ਦੱਸ ਸਕਦੋਂ ਗੜੀ ਗੱਲ ਕਹਿੰਦੇ ਇੱਕ ਗੱਲ ਹੋ ਰਿਹਾ ਮੇਰੀ ਹੂੰ ਮੈਂ ਹੋਰ ਕਿਹੜੀ ਗੱਲ ਦੱਸਾਂ ਬਸ ਤੁਹਾਨੂੰ ਹੀ ਕਿਸ ਤਰ੍ਹਾਂ ਦੱਸਾਂ ਨੀ ਹਾਂ ਨਾ ਇਹ ਕਹਿੰਦੀ ਹੈ ਇੱਕ ਗੰਦੀ ਗੱਲ ਹੋ ਰਿਹਾ ਨਹੀਂ ਮੈਂ ਕਿ ਇਹ ਜਨਸੀ ਮੈਂ ਕਿਸੇ ਨੂੰ ਦੱਸਿਆ ਨਾ ਪਰ ਦੋਸਤਾਂ ਨੇ ਤਾਂ ਮੈਨੂੰ ਫੋਨ ਕੀਤਾ ਸੀ ਨਹੀਂ ਨਹੀਂ ਮੈਂ ਖਾਲੀ ਦੱਸਣਾ பாஸ் அப்படியே அப்படியே செய்த போட்டிகள் செய்த போட்டிகள் செய்யலாம் என்ன ਕੋਥੇ ਤੁਸੀਂ ਨੇ ਕੋਥੇ ਕੋਥੇ ਤੇ ਹਾਇ ਰੱਬਾ ਮੈਂ ਮਰ ਜੰਮ ਹਾਂ ਇੱਕ ਦਿਨ ਤੋਂ ਕਿਵੇਂ ਸੁਪਣਾ ਆਇਆ ਹਾਂ ਹਾਂ ਆਪਾਂ ਰਾਤੀ ਜੀ ਦਾ ਨਾ ਆਪਣਾ ਬਿਆਹ ਹੁੰਦਾ ਆ ਹਾਂ ਹਾਂ ਹੈਲੋ ਹਾਂ ਦੱਸੋ ਬਾਗ ਵਿੱਚ ਠੜੀਆਂ ਦੇ ਹਨ ਦੱਸ ਦੱਸ ਮੈਂ ਕਿਹਾ ਮੈਂ ਤਾਂ ਆਪਣੇ ਬਿਆਹ ਹੁੰਦਾ ਆਪਣਾ ਹਾਂ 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 ਆਪਾਂ ਜੀ ਦਾ ਬੱਤੀ ਪੁਰਾਣੇ ਹੁੰਦੇ ਆ ਹਾਂ ਹਾਂ ਤੇ ਆਪਾਂ ਕੋਥੇ ਤੇ ਰਹਿਨੇ ਹੁੰਦੇ ਆ ਹਾਂ ਮੇਰੇਿੱ ਕਾ ਜਿਆ ਕਹਿਣ ਵਾਲਾ ਕਾਕਾ ਵੀ ਆਦਾ ਹੁੰਦਾ ਹੈ ਅੱਛਾ ਤੇ ਮੈਂ ਉਹਨੇ ਪਰਾਂ ਦੀ ਜੁਨੀਆ ਮੈਂ ਸਾਹ ਕੁਛ ਕਾਦਾ ਕੰਮ ਕਰਕੇ ਤੁਹਾਡੇ ਕੋਲ ਆਉਂਦਾ ਪਹਿਲਾਂ ਮੇਰੀ ਗੱਲ ਮੈਂ ਤਾਂ ਰਾਤ ਨੂੰ ਮੈਨਾਂ ਸ਼ੁਰੂ ਰਿਆ ਰਾਤ ਨੂੰ ਜਦੋਂ ਮਾਰਦੀ ਜਦੋਂ ਮਾਰਦੀ ਟਾਈਮ ਦੇ ਦੇ ਮੈਨੂੰ ਹਾਂ ਲੱਗਦਾ ਹੈ ਰਾਤ ਨੂੰ ਜੁਰੂ ਤੇ ਮੈਨਾਂ ਨਹੀਂ ਮੈਂ ਆ ਜਾਊਂਗਾ ਤੁਹਾਡੇ ਲੇ ਤਾਂ ਬਾਕੀ ਦੇ ਮੈਨੂੰ ਮੇਰੀ ਮਾਤਾ ਕੋਲ ਹੁੰਦੀ ਆ ਸਾਰੀ ਰਾਤ ਨਹੀਂ ਸੌਂਦੀ ਨਹੀਂ ਦੇ ਗੋਲੀਆਂ ਦੇ ਕੇ ਨਹੀਂ ਨਹੀਂ ਯਾਰ ਇਦਾਂ ਨਹੀਂ ਹਾਂ ਮੈਂ ਬਾਹਰ ਬਾਸੇ ਦੀ ਮੇਰੇ ਮਜ਼ੇ ਹੀ ਉਡਾ ਦਿੱਤਾ ਨਹੀਂ ਨਹੀਂ ਤੂੰ ਬਾਹਰ ਬਾਹਰ ਕੇ ਮੇਰੀ ਘਾਰੇ ਸੌਣ ਤੋਂ ਹਾਂ ਹਾਂ ਮੈਂ ਕੱਪੜੇ ਵੀ ਕਿੱਦਰ ਵਾਲਾ ਕੱਪੜਾ ਹੁੰਦਾ ਨਹੀਂ ਕਰ ਜਿਆ ਹਾਂ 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 ਕੱਪੜਾ ਮੈਨੂੰ ਖੁਰਾ ਨਹੀਂ ਹੰਨੀ ਆ ਹਾਂ ਹਾਂ ਕੱਪੜਾ ਤੂੰ ਵੇਲੇ ਰੋਟੀ ਪਾਣੀ ਖਾਈ ਜਾਉਂਦਾ ਹਾਂ ਹਾਂ ਮੇਰੇ ਘਰੋਂ ਆਉਂਦਾ

कौनगी तक करेंगे टूट फादी रहे तो नहीं करेंगे मेरे मम्मी कितने के दिन जाएंगे करेंगे चल ठीक है हाँ। चल चल चंगा हिलाए होए कटन लगी हां हो कटन लगा मगर बाय सकते हो ना गीगाला भाई तू से कमते नहीं मैं कमते हूं चल मैं पूना वाला चल तू जा बाय चल भाई आई <laughs> Vậy trong... Vậy Nên à, cái chẳng đó ha.